ਸਾਗਰ ਰਤਨੀ ਭਰ ਪੂਰੇ, ਅੰਮ੍ਰਿਤ ਸੰਤ ਚੁਗੈ ਨਹੀਂ ਦੂਰੇ।
ਨਹੀਂ
ਹਰ ਰਸ ਚੋਗ ਚੁਗੈ ਪ੍ਰਭ ਭਾਵੈ, ਸਰਵਰ ਮੈਂ ਹੰਸ ਪ੍ਰਾਣ ਪਤ ਪਾਵੈ।
ਪ੍ਰਾਨ
ਕਿਆ ਬਗ ਬਪੜਾ ਛਪੜੀ ਨਾਏ, ਕੀਚੜ ਡੂਬੇ ਮੈਲ ਨਾ ਜਾਏ।
ਮੈਲ ਨਾ ਜਾਏ।
ਮਹਾਰਾਜ ਕਹਿੰਦੇ ਗੁਰਮੁਖਾਂ ਦੇ ਤੇ ਮਨਮੁਖਾਂ ਦੇ ਇਸ਼ਨਾਨ ਵਿੱਚ ਫਰਕ ਹੈ। ਜਦੋਂ ਗੁਰਮੁਖ ਇੱਥੇ ਚੁੱਭੀ ਲਾਉਂਦੇ ਆ, ਇਸ਼ਨਾਨ ਕਰਦੇ ਆ, ਉਹ ਇੱਥੋਂ ਮੋਤੀ ਲੈ ਕੇ ਜਾਂਦੇ ਆ, ਉਹਨਾਂ ਦਾ ਇਸ਼ਨਾਨ ਉੱਤਮ ਹੈ। ਤੇ ਜਦੋਂ ਮਨਮੁਖਾਂ ਦਾ ਜ਼ਿਕਰ ਕੀਤਾ, ਆਖਿਆ ਬੰਗਲੇ ਛੱਪੜਾਂ ਤੇ ਨਹਾਉਂਦੇ ਆ, ਚਿੱਕੜ 'ਚ ਡੁੱਬਦੇ ਆ ਤੇ ਉਹਨਾਂ ਦੀ ਮੈਲ ਨਹੀਂ ਜਾਂਦੀ। ਇਹ ਰੱਬੀ ਗਿਆਨ ਉੱਤਮ ਹੈ। ਇਹਦੇ ਵਿੱਚ ਕੀਤਾ ਹੋਇਆ ਇਸ਼ਨਾਨ ਕਊਆ ਬਿਰਤੀ ਤੋਂ ਹੰਸ ਬਿਰਤੀ ਬਣਾ ਦਿੰਦਾ ਹੈ। ਇਹ ਉਹ ਸਰੋਵਰ ਹੈ, ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ। ਇੱਥੇ ਪਾਪ ਜਿਹੜੇ ਜੀਵਨ ਵਿੱਚ ਸਨ, ਮਾੜੇ ਖਿਆਲ ਸਨ, ਮਹਾਰਾਜ ਕਹਿੰਦੇ ਉਤਰ ਜਾਂਦੇ ਹਨ।
ਚਾਰ ਪਦਾਰਥ ਕਮਲ ਪ੍ਰਗਾਸ, ਸਭ ਕੈ ਮਧ ਸਗਲ ਤੇ ਉਦਾਸ।
ਇਹ ਦੋਵੇਂ ਚੀਜ਼ਾਂ ਵੱਖਰੀਆਂ ਨੇ, ਚਾਰ ਪਦਾਰਥ ਤੇ ਫਿਰ ਕਮਲ ਦਾ ਪ੍ਰਗਾਸ਼। ਕਮਲ ਦੇ ਪ੍ਰਗਾਸ਼ ਦਾ ਜ਼ਿਕਰ ਕੀਤਾ ਮਹਾਰਾਜ ਨੇ ਅਗਲੀ ਪੰਕਤੀ ਵਿੱਚ। ਤੇ ਚਾਰ ਪਦਾਰਥ ਸਾਹਿਬ ਨੇ ਜਦੋਂ ਬਾਣੀ ਵਿੱਚ ਇਹਨਾਂ ਦੀ ਵਿਆਖਿਆ ਕੀਤੀ ਨਾ, ਧਰਮ, ਅਰਥ, ਕਾਮ, ਮੋਖ ਕਾ ਦਾਤਾ। ਸਾਹਿਬ ਨੇ ਆਖਿਆ ਚਾਰ ਪਦਾਰਥ ਕਿਹੜੇ ਆ? ਧਰਮ, ਫਰਜ਼, ਅਰਥ ਵਸਤੂਆਂ, ਕਾਮ ਕਾਮਨਾ, ਮੋਖ ਮੁਕਤੀ। ਸਾਰਾ ਕੁਝ ਜਿਹੜਾ ਉਹ ਇਹਨਾਂ ਚਾਰ ਪਦਾਰਥਾਂ ਵਿੱਚ ਸਿਮਟਿਆ ਹੋਇਆ ਹੈ। ਤੇ ਇੱਥੇ ਆਖਿਆ ਜਿਹੜਾ ਸਤ ਸੰਗਤ ਵਿੱਚ ਆਉਂਦਾ ਉਹਨੂੰ ਚਾਰੇ ਪਦਾਰਥਾਂ ਦੀ ਪ੍ਰਾਪਤੀ ਹੁੰਦੀ ਹੈ, ਉਹਨਾਂ ਨੂੰ ਇਹ ਦਾਤ ਮਿਲਦੀ ਹੈ। ਤੇ ਜਿਨ੍ਹਾਂ ਦੇ ਕੋਲ ਇਹ ਚਾਰ ਪਦਾਰਥਾਂ ਦੀ ਸਮਝ ਹੈ, ਸੋਝੀ ਹੈ, ਉਹਨਾਂ ਨੂੰ ਆਖਿਆ ਕਮਲ ਪ੍ਰਗਾਸ਼, ਉਹਨਾਂ ਦੇ ਹਿਰਦੇ ਵਿੱਚ ਕੌਲ ਫੁੱਲ ਖਿੜਦਾ। ਸਭ ਕੇ ਮੱਧ ਸਗਲ ਤੇ ਉਦਾਸ। ਹੁਣ ਸਾਰਿਆਂ ਵਿੱਚ ਰਹਿੰਦਿਆਂ ਹੋਇਆਂ, ਸੰਸਾਰ ਵਿੱਚ ਰਹਿੰਦਿਆਂ, ਗ੍ਰਸਤ ਵਿੱਚ ਰਹਿੰਦਿਆਂ, ਧਰਮ ਕਰਮ ਕਰਦਿਆਂ, ਫਰਜ਼ ਨਿਭਾਉਂਦਿਆਂ, ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨਿਭਾਉਂਦਿਆਂ ਵੀ ਇਹਨਾਂ ਤੋਂ ਉਪਰਾਮ ਰਹਿਣਾ, ਉੱਪਰ ਰਹਿਣਾ, ਇਹ ਸੁੱਖ ਹੈ, ਟਿਕਾ ਹੈ, ਜਿੱਥੇ ਪਕੜ ਨਹੀਂ ਹੈ।
ਦਾਅਵੇ ਦਾਝਣ ਹੋਤ ਹੈ, ਨਿਰਦਾਵੇ ਰਹੇ ਨਿਸੰਕ। ਜਦੋਂ ਅਸੀਂ ਕਿਸੇ ਚੀਜ਼ ਤੇ ਦਾਅਵਾ ਬੰਨ੍ਹਦੇ ਆ ਨਾ, ਫਿਰ ਭਗਤ ਸਾਹਿਬ ਨੇ ਆਖਿਆ ਉੱਥੇ ਸਾਨੂੰ ਹੋ ਸਕਦਾ ਜਿਹੜੀ ਤੇ ਅਸੀਂ ਜ਼ਿਆਦਾ ਦਾਅਵਾ ਬੱਧਾ ਉੱਥੋਂ ਸਾਨੂੰ ਨਿਰਾਸ਼ਤਾ ਪੱਲੇ ਪਏ। ਪਰ ਜਦੋਂ ਅਸੀਂ ਦਾਅਵਾ ਨਹੀਂ ਕੀਤਾ, ਆਖਿਆ ਵੀ ਮੇਰੇ ਕੋਲ ਤੇ ਮੇਰਾ ਕੁਝ ਨਹੀਂ ਹੈ, ਜੋ ਕੁਝ ਮਾਲਕ ਪਰਮੇਸ਼ਰ ਦਾ ਹੈ, ਨਿਰਦਾਵੇ ਰਹੇ ਨਿਸ਼ੰਕ, ਫਿਰ ਉਦਾਸ ਰਹੇ। ਤੇ ਹਜ਼ੂਰ ਦੀ ਬਾਣੀ ਨੇ ਇਹ ਕਿਰਪਾ ਕੀਤੀ ਵੀ ਕਮਲ ਦੇ ਫੁੱਲ ਵਾਂਗ ਜੀਵਨ ਹੋਇਆ। ਉਹ ਖਿੜਿਆ ਕਿੱਥੇ? ਚਿੱਕੜ ਵਿੱਚ। ਪਰ ਉਹਦੇ ਜਿਹੜੇ ਪੱਤੇ ਆ, ਜਿਹੜੀਆਂ ਪੰਖੜੀਆਂ, ਉਹਨਾਂ ਤੇ ਚਿੱਕੜ ਦਾ ਲੇਪ ਨਹੀਂ ਲੱਗਦਾ। ਉੱਥੇ ਫਿਰ ਮਹਾਰਾਜ ਨੇ ਇਹ ਕਿਰਪਾ ਕੀਤੀ, ਮੁਰਗਾਈ ਦਾ ਜ਼ਿਕਰ ਕੀਤਾ, ਜੈਸੇ ਜਲ ਮੈਂ ਕਮਲ ਨਿਰਾਲਮ ਮੁਰਗਾਈ ਨ ਛਾਣੇ।
ਨੈਸਾ।
ਆਖਿਆ ਜਿਵੇਂ ਕਮਲ ਦਾ ਫੁੱਲ ਹੈ, ਜਿਵੇਂ ਮੁਰਗਾਈ ਹੈ, ਇਸੇ ਤਰ੍ਹਾਂ ਸਿੱਖ ਦਾ ਜੀਵਨ ਹੈ। ਸ਼ਬਦ ਸੁਰਤ ਭਵ ਜਲ ਭਵ ਸਾਗਰ ਤਰੀਐ, ਨਾਨਕ ਨਾਮ ਵਖਾਣੈ। ਸਿੱਧ ਗੋਸ਼ਟ ਬਾਣੀ ਵਿੱਚ ਮਹਾਰਾਜ ਨੇ ਇਹ ਜ਼ਿਕਰ ਕੀਤਾ, ਸਿੱਖ ਨੇ ਤਰਨਾ ਕਿਵੇਂ ਹੈ, ਸੁਰਤ ਜਦੋਂ ਸ਼ਬਦ ਵਿੱਚ ਜੁੜ ਗਈ। ਇਸੇ ਤਰ੍ਹਾਂ ਇਹਨਾਂ ਸਾਰਿਆਂ ਤੋਂ ਨਿਰਲੇਪ ਰਹਿ ਕੇ ਇਹ ਜੀਵਨ ਬਸਰ ਕੀਤਾ। ਸਭ ਕੈ ਮੱਦ ਸਗਲ ਤੇ ਉਦਾਸ, ਸਾਰਿਆਂ ਦੇ ਵਿੱਚ ਹੁੰਦਿਆਂ ਹੋਇਆਂ ਇਸ ਸਾਰੇ ਤੋਂ ਉਦਾਸ ਰਹਿੰਦੇ ਹਨ।
ਸੁੰਦਰ ਚਤੁਰ ਤਤ ਕਾ ਬੇਤਾ, ਸਮਦਰਸੀ ਏਕ ਦ੍ਰਿਸ਼ਟੇਤਾ।
ਮਹਾਰਾਜ ਕਹਿੰਦੇ ਉਹ ਸੋਹਣਾ ਹੈ, ਸੁੰਦਰ ਹੈ, ਚਤੁਰ ਹੈ, ਸਿਆਣਪ ਹੈ ਉਹਦੇ ਕੋਲ, ਕਿਉਂਕਿ ਉਹਦੇ ਕੋਲ ਤਤ ਹੈ। ਇੱਥੇ ਹਜ਼ੂਰ ਨੇ ਸਾਨੂੰ ਇਹੋ ਤੇ ਬਖਸ਼ਿਸ਼ ਰੂਪ ਵਿੱਚ ਦਿੱਤਾ, ਹਰ ਕਾ ਬਿਲੋਵਣਾ ਬਿਲੋਵੋ ਮੇਰੇ ਭਾਈ, ਸਹਿਜ ਬਿਲੋਵੋ ਜੈਸੇ ਤਤ ਨਾ ਜਾਈ। ਮੱਖਣ ਰਿੜਕਦਿਆਂ ਵੇਖਿਓ, ਮਾਈ ਨੂੰ ਆਖਿਆ ਸਹਿਜ ਸਹਿਜ ਉਹਨੇ ਰਿੜਕਿਆ ਵੀ ਉਹਦੇ ਚੋਂ ਮੱਖਣ ਨਿਕਲ ਆਏ। ਇਸੇ ਤਰ੍ਹਾਂ ਗੁਰਬਾਣੀ ਦਾ, ਗੁਰੂ ਕੇ ਸ਼ਬਦ ਦਾ ਇਸ ਸੁਰਤ ਦੇ ਅੰਦਰ ਜਦੋਂ ਸਹਿਜ ਨਾਲ ਬਿਲੋਵਣਾ ਹੋਏਗਾ, ਆਖਿਆ ਫਿਰ ਉੱਥੋਂ ਤੱਤ ਨਿਕਲੇਗਾ, ਉੱਥੋਂ ਸਾਨੂੰ ਸਮਝ ਪਏਗੀ। ਫਿਰ ਇਹ ਜਿਹੜੀ ਸੁੰਦਰਤਾ ਹੈ ਇਹ ਸਦੀਵੀ ਹੈ। ਸਹੀ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ, ਇਹ ਸੁੰਦਰਤਾ ਸਦੀਵੀ ਹੈ। ਇਹ ਸਿਆਣਪ ਸਾਨੂੰ ਗੁਰੂ ਨੇ ਬਖਸ਼ਿਸ਼ ਰੂਪ ਵਿੱਚ ਦਿੱਤੀ ਹੈ। ਇੱਕ ਪਾਸੇ ਆਖਿਆ ਜਿਹੜੀਆਂ ਸਾਡੀਆਂ ਸਿਆਣਪਾਂ ਤੇ ਚਤੁਰਾਈਆਂ ਨੇ ਉਹ ਇਹਦੇ ਘਰ ਵਿੱਚ ਨਹੀਂ ਚੱਲਦੀਆਂ। ਇੱਕ ਉਹ ਸਿਆਣਪ ਤੇ ਸੋਝੀ ਹੈ ਜਿਹੜੀ ਗੁਰੂ ਨੇ ਬਖਸ਼ਿਸ਼ ਰੂਪ ਵਿੱਚ ਦਿੱਤੀ ਹੈ।
ਤੇ ਜੇ ਇਹ ਦਾਤ ਕੋਲ ਨਾ ਹੋਵੇ, ਅਤ ਸੁੰਦਰ ਕੁਲੀਨ ਚਤੁਰ ਮੁਖ ਗਿਆਨੀ ਧਨਵੰਤ, ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਆਖਿਆ ਫਿਰ ਭਾਵੇਂ ਸਾਰਾ ਕੁਝ ਹੋਵੇ, ਉਹ ਤਾਂ ਵੀ ਮਿਰਤਕ ਹੈ। ਸੁੰਦਰ ਚਤੁਰ ਤਤ ਕਾ ਬੇਤਾ ਸਮਦਰਸ਼ੀ ਏਕ ਦ੍ਰਿਸ਼ਟੇਤਾ, ਇੱਕ ਦ੍ਰਿਸ਼ਟ, ਇੱਕ ਸਮ ਜਾਣਨਾ, ਉਹ ਸਾਨੂੰ ਸੁੱਖ ਦਿੰਦਾ ਹੈ। ਕਿਉਂਕਿ ਜਦੋਂ ਅਸੀਂ ਕਿਸੇ ਦੂਜੇ ਪ੍ਰਤੀ ਆਪਣੇ ਅੰਦਰ ਈਰਖਾ ਨਫ਼ਰਤ ਰੱਖਦੇ ਹਾਂ, ਸਾਧ ਸੰਗਤ ਉਹਦਾ ਸੇਕ ਉਹਦੇ ਤੱਕ ਪਤਾ ਨਹੀਂ ਜਾਂਦਾ ਕਿ ਨਹੀਂ ਜਾਂਦਾ, ਪਰ ਅਸੀਂ ਆਪਣੇ ਆਪ ਨੂੰ ਜ਼ਰੂਰ ਸਾੜਦੇ ਹਾਂ। ਤੇ ਜਦੋਂ ਅਸੀਂ ਇੱਕ ਦ੍ਰਿਸ਼ਟ ਰੱਖਦੇ ਹਾਂ, ਭਾਵ ਜੇ ਕੋਈ ਸਾਡੇ ਨਾਲ ਬੁਰਾ ਕਰ ਜਾਏ ਤਾਂ ਵੀ ਅਸੀਂ ਆਖਦੇ ਚਲੋ ਕੋਈ ਗੱਲ ਨਹੀਂ, ਉਹ ਸਾਡੇ ਜੀਵਨ ਨੂੰ ਉਸ ਤਪਸ਼ ਤੋਂ ਬਚਾਉਂਦਾ ਹੈ। ਇਹ ਇੱਕ ਦ੍ਰਿਸ਼ਟੀ ਹੈ ਜਿਹੜੀ ਸਾਨੂੰ ਇੱਕ ਸਮ ਬਣਾ ਦਿੰਦੀ ਹੈ।
ਇਹ ਫਲ ਤਿਸ ਜਨ ਕੈ ਮੁਖ ਭਨੇ, ਗੁਰੂ ਨਾਨਕ ਨਾਮ ਬਚਨ ਮਨ ਸੁਨੇ।
ਤੇ ਇਹ ਫਲ ਉਹਨੂੰ ਮਿਲਦਾ ਜਿਹਨੇ ਗੁਰੂ ਨਾਨਕ ਦੇ ਬਚਨ ਸੁਣੇ ਆ, ਭਾਵ ਜਿਹਨੇ ਗੁਰਬਾਣੀ ਨੂੰ ਸੁਣਨਾ ਕੀਤਾ ਹੈ।
ਇਹ ਨਿਧਾਨ ਜਪੈ ਮਨ ਕੋਏ, ਸਭ ਜੁਗ ਮੈਂ ਤਾ ਕੀ ਗਤ ਹੋਏ।
ਹੁਣ ਆਖਿਆ ਸਾਰੇ ਯੁੱਗ ਵਿੱਚ ਸਾਰੇ ਸਮੇਂ 'ਚ ਉਹਦੀ ਗਤ ਹੁੰਦੀ ਹੈ, ਉਹ ਮੁਕਤ ਹੋ ਜਾਂਦਾ ਜਿਹੜਾ ਇਸ ਖਜ਼ਾਨੇ ਨੂੰ ਮਨ ਕਰਕੇ ਜਪਦਾ ਹੈ। ਇਹ ਨਿਧਾਨ ਜਪੈ ਮਨ ਕੋਏ, ਤੇ ਜਿਹੜਾ ਕੋਈ